ਤਰੀਕੇ ਨਾਲ ਚਲੋ।
ਚਲੋ, ਪਹਿਲੇ ਕਰ ਲਓ ਥੋੜ੍ਹੀ। ਚਲੋ।
ਅੱਜ ਅਸੀਂ ਸੁਲਤਾਨਵਿੰਡ ਬੀ ਡਿਵੀਜ਼ਨ ਦੇ ਸਾਹਮਣੇ ਖਲੋਤੇ ਪ੍ਰੈਸ ਟੀਮ, ਜੋ ਬੱਸ ਸਟੈਂਡ ਤੋਂ ਲੈ ਕੇ ਸ੍ਰੀ ਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਦੀ ਜਿਹੜਾ ਮਾਰਗ ਜਾ ਰਿਹਾ ਸੁਲਤਾਨਵਿੰਡ ਰੋਡ ਤੇ, ਇੱਥੇ ਸਾਡੇ ਪੰਜਾਬ ਪੁਲਿਸ ਦੇ ਟਰੈਫਿਕ ਦੇ ਜੋ ਇੰਚਾਰਜ ਨੇ ਹਰਦੀਪ ਸਿੰਘ ਜੀ, ਜੋ ਟਰੈਫਿਕ ਦੇ ਨਿਯਮਾਂ ਬਾਰੇ ਸਾਰਿਆਂ ਨੂੰ ਜੋ ਈ ਰਿਕਸ਼ਾ ਆਟੋ ਵਾਲੇ ਨੂੰ ਦੱਸ ਰਹੇ ਆ ਕਿ ਸਾਡੇ ਟਰੈਫਿਕ ਦੇ ਨਿਯਮ ਕੀ ਆ, ਪਰ ਉਹ ਇਹਨਾਂ ਤੋਂ ਪਾਲਣ ਤੋਂ ਕੰਨੀ ਕਤਰਾ ਰਹੇ ਆ। ਆਓ ਅਸੀਂ ਇਹਨਾਂ ਨਾਲ ਗੱਲ ਕਰਦੇ ਆ। ਸਰ ਜੀ, ਜੋ ਟਰੈਫਿਕ ਨਿਯਮ ਬਾਰੇ ਪਾਲਣਾ ਕਿਉਂ ਨਹੀਂ ਕਰ ਰਹੇ ਜੀ?
ਦੇਖੋ ਜੀ, ਮੇਰੀ ਮਾਨਯੋਗ ਅਫਸਰਾਂ ਨੂੰ ਤੇ ਸਰਕਾਰ ਨੂੰ ਬੇਨਤੀ ਆ ਕਿ ਜਾਂ ਤੇ ਜਿਸ ਤਰ੍ਹਾਂ ਦਿੱਲੀ ਔਡ ਈਵਨ ਹੋਇਆ ਸੀ, ਅੱਧੇ ਇੱਕ ਦਿਨ ਚੱਲਣ, ਅੱਧੇ ਇੱਕ ਦਿਨ ਚੱਲਣ, ਠੀਕ ਹੈ, ਔਡ ਈਵਨ ਕਰ ਦਿੱਤਾ ਜਾਵੇ। ਬਾਕੀ ਜੇ ਇਹ ਕੰਮ ਨਾ ਹੱਲ ਹੋਇਆ ਤੇ ਇਹ ਟਰੈਫਿਕ ਕੰਟਰੋਲ ਨਹੀਂ ਹੋ ਸਕਦੀ। ਜੋ ਮਰਜ਼ੀ ਅਸੀਂ ਕਰ ਲਈਏ, ਭਾਵੇਂ ਇੱਕ ਇੱਕ ਈ ਰਿਕਸ਼ੇ ਨਾਲ ਇੱਕ ਇੱਕ ਪੁਲਿਸ ਅਫਸਰ ਲਾ ਦਈਏ, ਠੀਕ ਹੈ ਜੀ, ਇਹ ਹੋ ਹੀ ਇੰਨੇ ਜ਼ਿਆਦਾ ਗਏ ਆ। ਤੇ ਮੇਰੀ ਬੇਨਤੀ ਆ ਅਫਸਰਾਂ ਨੂੰ, ਸਰਕਾਰ ਨੂੰ ਕਿ ਔਡ ਈਵਨ ਕਰ ਦਿੱਤਾ ਜਾਵੇ, ਅੱਧੇ ਇੱਕ ਦਿਨ ਚੱਲਣ। ਇਹਨਾਂ ਨੂੰ ਨੰਬਰ ਅਲਾਟ ਕੀਤੇ ਆ, ਉਹਦੇ ਹਿਸਾਬ ਨਾਲ ਅੱਧੇ ਇੱਕ ਦਿਨ ਚਲਾ ਦਿੱਤੇ ਜਾਣ ਤੇ ਲੋਕ ਵੀ ਸੁਖੀ ਹੋ ਜਾਣ। ਜਿਹੜੇ ਬਾਹਰੋਂ NRI ਆਉਂਦੇ ਆ, ਉਹ ਬਹੁਤ ਤੰਗ ਹੁੰਦੇ ਆ। ਉਹ ਵਿਚਾਰੇ ਸਾਡੇ ਅੱਗੇ ਹੱਥ ਜੋੜੀ ਜਾਣਗੇ ਵੀ ਸਾਨੂੰ ਇੱਧਰ ਦੀ ਲੰਘਣ ਦਿਓ, ਸਾਡੀ ਟ੍ਰੇਨ ਲੰਘ ਜਾਣੀ ਆ। ਫਿਰ ਜਾਮ ਲੱਗਾ ਹੁੰਦਾ, ਅਸੀਂ ਕਿੱਧਰ ਦੀ ਉਹਨਾਂ ਨੂੰ ਲੰਘਾਈਏ? ਉਹ ਮੁੜ ਕੇ ਕਹਿ ਕੇ ਜਾਂਦੇ ਆ ਵੀ ਅਸੀਂ ਗਾਂਹ ਨਹੀਂ ਆਉਂਦੇ।
ਸਰ ਜੀ, ਇੱਕ ਗੱਲ ਹੈ ਜੀ, ਜਦੋਂ ਚੰਡੀਗੜ੍ਹ ਜਾਂਦੇ ਆ, ਕੋਈ ਪਤਾ ਪੰਜਾਬ ਦਾ, ਕੋਈ ਪੰਜਾਬ ਦਾ ਵਾਸੀ ਲਾ ਲਓ, ਕੋਈ ਵੀ ਆ, ਜਾਂ ਬਾਹਰੋਂ ਦਿੱਲੀ ਦਾ ਕਿਤੇ ਵੀ ਆਉਂਦੇ ਆ, ਉਹ 10 ਕਿਲੋਮੀਟਰ ਦੀ ਦੂਰੀ ਤੋਂ ਕਿਉਂ ਆਪਣੇ ਉਹ ਇਸ ਚੀਜ਼ ਨੂੰ ਨਿਯਮਾਂ ਨੂੰ ਫਾਲੋ ਕਰ ਲੈਂਦੇ ਆ, ਪਰ ਇਹ ਤੇ ਕਿਉਂ ਨਹੀਂ ਕਰਦੇ? ਕੀ ਇਹ ਫਰਕ ਕੀ ਹੈਗਾ?
ਵੇਖੋ ਜੀ ਭਾਜੀ, ਜਿੰਨਾ ਚਿਰ ਉੱਥੇ ਪੁਲਿਸ ਨੂੰ ਆਰਡਰ ਆ, ਜਿਹਦਾ ਮਰਜ਼ੀ ਚਲਾਨ ਕੱਟ ਦਿਓ, ਜਿਹਨੂੰ ਮਰਜ਼ੀ ਜੇ ਕੋਈ ਮਿਸਬਿਹੇਵ ਕਰਦਾ ਬੰਦ ਕਰ ਦਿਓ। ਅਸੀਂ ਇਹਨਾਂ ਨੂੰ ਨਾ ਤੇ ਇਹਨਾਂ ਦਾ ਚਲਾਨ ਕੱਟ ਸਕਦੇ ਆ, ਨਾ ਇਹਨਾਂ ਨੂੰ ਬੰਦ ਕਰ ਸਕਦੇ ਆ। ਜੇ ਇਹ ਕੰਮ ਹੋ ਜਾਵੇ ਤਾਂ ਵੀ ਕਾਫੀ ਫਰਕ ਪੈ ਜਾਊਗਾ, ਕਿਉਂਕਿ ਇਹਨਾਂ ਨੂੰ ਮਾੜਾ ਮੋਟਾ ਡਰ ਹੀ ਹੈ ਨਹੀਂਗਾ ਕਿਸੇ ਦਾ। ਇਹ ਤਾਂ ਸਾਨੂੰ ਟਿੱਚਰਾਂ ਕਰਕੇ ਲੰਘਦੇ ਆ। 52 ਸਾਲ ਦੀ ਉਮਰ ਸਾਡੀ ਹੋ ਗਈ ਆ। ਇਹ ਮੁੰਡੇ ਅੱਜ ਕੱਲ੍ਹ ਦੇ ਸਾਨੂੰ ਟਿੱਚਰਾਂ ਕਰਕੇ ਲੰਘਦੇ ਕਿ ਲੰਘ ਗਏ। ਹੁਣ ਅਸੀਂ ਇਹਨਾਂ ਦੇ ਮਗਰ ਤੇ ਭੱਜਣੋਂ ਰਹਿ। ਹੁਣ ਇੱਕ ਥਾਂ ਤੋਂ ਬੰਦ ਕੀਤਾ, ਇਹਦੇ ਲੱਖ ਤੋਂ ਉੱਤੇ ਹੋਣੇ ਆ। ਠੀਕ ਹੈ ਨਾ? ਇਸ ਕਰਕੇ ਪੁਲਿਸ ਤੇ ਲੋਕ ਸਾਰੇ ਬੜੇ ਪਰੇਸ਼ਾਨ ਆ, ਪੁਲਿਸ ਵੀ ਬਹੁਤ ਪਰੇਸ਼ਾਨ ਆ।
ਸਰ ਜੀ, ਪੰਜਾਬ ਦਾ ਹੀ ਰਾਜਧਾਨੀ ਹੈ ਚੰਡੀਗੜ੍ਹ, ਉੱਥੇ ਇਹ ਚੀਜ਼ ਨੂੰ ਮੱਦੇਨਜ਼ਰ ਰੱਖ ਕੇ ਕਰ ਰਹੇ ਆ, ਚਲਾਨ ਕਰ ਰਹੇ ਆ, ਔਰ ਮਗਰ ਜਿਹੜਾ ਅੰਮ੍ਰਿਤਸਰ ਦੀ ਗੁਰੂ ਦੀ ਧਰਤੀ ਆ, ਪਰ ਇੱਥੇ ਇਹ ਚੀਜ਼ ਨੂੰ ਕਿਉਂ ਨਹੀਂ ਫਾਲੋ ਕੀਤਾ ਜਾ ਰਿਹਾ? ਕਿਉਂ ਇਹ ਅਫਸਰਾਂ ਦੀ ਜਾਂ ਪ੍ਰਸ਼ਾਸਨ ਦੀ ਢਿੱਲ ਕੋਈ ਜੀ?
ਨਹੀਂ, ਆਪਾਂ ਇਹ ਨਹੀਂ ਕਹਿ ਸਕਦੇ। ਗੱਲ ਇਹ ਆ ਵੀ ਅਸੀਂ ਪੁਲਿਸ ਨੂੰ, ਇਹਨਾਂ ਨੂੰ ਬੰਦ ਕਰਨ ਦੀ ਪਾਵਰ ਦਈਏ ਕਿਸੇ ਨਾ। ਇਹ ਹੁਣ ਸਾਨੂੰ ਮਿਸਬਿਹੇਵ ਕਰਕੇ ਚਲੇ ਜਾਂਦੇ ਆ ਤੇ ਅਸੀਂ ਕਹੀਦਾ ਅਸੀਂ ਤੇ ਸੇਵਾ ਹੀ ਕਰਨ ਡਏ ਆ, ਫਿਰ ਕੀ ਆ? ਇਹ ਕੰਮ ਨਹੀਂ ਹੋਣਾ ਚਾਹੀਦਾ। ਫਿਰ ਪੁਲਿਸ ਦਾ ਮਨੋਬਲ ਟੁੱਟਦਾ ਆ। ਜਦੋਂ ਇੱਕ ਬੰਦਾ, ਕਈ ਵੀਡੀਓ ਤੁਸੀਂ ਵੇਖੀਆਂ ਨੇ, ਆਣ ਕੇ ਪੁਲਿਸ ਦੇ ਦੁਆਲੇ ਹੋ ਜਾਂਦੇ ਆ, ਤੇ ਪੁਲਿਸ ਫਿਰ ਕਾਹਦੇ ਵਾਸਤੇ ਲਾਈ ਹੈ ਚੌਂਕਾਂ ਦੇ ਵਿੱਚ ਵਰਦੀਆਂ ਪਾ ਕੇ? ਆ 52 55 ਸਾਲ ਦੀ ਉਮਰ ਆ, ਇੱਕ 20 ਸਾਲ ਦਾ ਬੰਦਾ ਆਣ ਕੇ ਸਾਡੇ ਦੁਆਲੇ ਹੋ ਜਾਂਦਾ ਬਿਨਾਂ ਵਜ੍ਹਾ ਹੀ। ਉਹਨੂੰ ਡੱਕ ਦਈਦਾ ਵੀ ਇੱਧਰ ਨਹੀਂ ਜਾਣਾ, ਉਹ ਕਹਿੰਦਾ ਤੂੰ ਕੌਣ ਹੈ ਡੱਕਣ ਵਾਲਾ? ਠੀਕ ਨੀ? ਜੇ ਪਾਵਰ ਮਿਲ ਜਾਏ, ਇਹਨਾਂ ਦੀ ਕੀ ਜ਼ਰੂਰਤ ਆ ਆਪਾਂ।